ਜੀ। ਇਹ ਫਿਰ ਮੈਂ ਤਾਂ ਇਹਨਾਂ ਨੂੰ ਅਫਵਾਹਾਂ ਸਮਝਦਾ ਸੀਗਾ, ਅਫਵਾਹਾਂ ਹੀ ਹੈਗੀਆਂ, ਉਹ ਬਾਹਰ ਪੜੀ ਜਾਂਦੇ ਆ ਵਗੈਰਾ, ਪਰ ਸਾਡੇ ਇਲਾਕੇ 'ਚ ਹੁਣੇ ਪਹਿਲੀ ਵਾਰ ਡੋਗਰ ਬਸਤੀ 'ਚ ਹੋਈ ਹੈਗੀ ਹੈ ਤੇ ਮੈਂ ਇੱਥੇ ਮੌਕੇ ਤੇ ਹੁਣ ਹਾਜ਼ਰ ਹੋਇਆ ਹੈਗਾ। ਮੈਂ ਤਾਂ ਇਹਨਾਂ ਨੂੰ ਕੋਈ ਏਡੀ ਕੋਈ ਗੱਲ ਨਹੀਂ ਸਮਝਦਾ ਕੋਈ ਇਹ ਚੀਜ਼ ਹੁੰਦੀ ਹੋਵੇ। ਬਾਕੀ ਬੱਚੇ ਦੇ ਸਿਰ ਤੇ ਕੋਈ ਦਿਮਾਗੀ ਟੈਨਸ਼ਨ ਵੀ ਹੋ ਸਕਦੀ, ਕਿਸੇ ਵਕਤ ਵੀ ਹੋ ਸਕਦੀ ਹੈਗੀ ਹੈ। ਬਾਕੀ ਕਿਸੇ ਨੇ ਕੋਈ ਵੇਖਿਆ ਨਹੀਂ, ਕੀਤਾ ਨਹੀਂ ਕੋਈ। ਜੋ ਕੋਈ ਵੇਖਿਆ ਹੋਵੇ ਫਿਰ ਅਗਲਾ ਕਹਿੰਦਾ ਮੈਂ ਆਹ ਵੇਖੀ, ਆਹ ਕੀਤੀ ਹੈ। ਘਰ ਦੇ ਨਾ ਇਹਨਾਂ ਨੇ ਵੇਖਿਆ, ਨਾ ਆਪਾਂ ਹੋਰ ਕੋਈ ਵੇਖਿਆ ਹੈਗਾ। ਬੱਚੇ ਵੀ ਝੂਠ ਨਹੀਂ ਮਾਰ ਸਕਦੇ, ਵਾਲ ਤਾਂ ਕੱਟੇ ਹੈਗੇ ਹੈਗੇ। ਹੁਣ ਇਹ ਕਿਵੇਂ ਕਹਿ ਸਕਦੇ ਫਿਰ ਆਪਾਂ ਕਿਵੇਂ ਆਇਆ, ਕੌਣ ਬੰਦਾ ਨਹੀਂ ਆਇਆ।
ਤੁਸੀਂ ਇਹਨੂੰ ਕੋਈ ਦੈਵੀ ਘਟਨਾ ਮੰਨਦੇ ਹੋ ਜਾਂ ਸ਼ਰਾਰਤ ਮੰਨਦੇ ਹੋ?
ਤੇ ਮੈਂ ਤਾਂ ਕੋਈ ਸ਼ਰਾਰਤ ਹੀ ਮੰਨਦਾ, ਕੋਈ ਦੈਵੀ ਘਟਨਾ ਨਹੀਂ ਹੋ ਸਕਦੀ ਕੋਈ। ਦੈਵੀ ਘਟਨਾ ਵਿੱਚ ਤਾਂ ਸਾਡੇ ਬਾਬੂ ਜੀ ਕੋਈ ਹੋ ਕੇ ਦਾ ਲਾਰ ਬੈਠੇ ਹੋਏ, ਜਿਹੜੀ ਕੇਸ ਰੱਖੀ ਬੈਠੇ, ਜਾ ਕੇ ਡੈਡੀ ਰੱਖੇ ਹੋਏ, ਬੰਦਾ ਉਹ ਕੱਟੀ ਜਾਵੇ, ਅਗਲਾ ਕਹਿੰਦਾ ਕਿਉਂ ਤਾਂ ਨਹੀਂ। ਮੈਂ ਆਪਾਂ ਚੀਜ਼ ਨੂੰ ਮੰਨਦੇ ਆਪਾਂ ਨੂੰ ਇਹ ਤਾਂ ਕੋਈ ਕਿ ਕਹਿਣਾ ਬਾਬੇ ਸ਼ੋਸ਼ਾ ਕਹਿ ਲਓ ਤੁਸੀਂ, ਇੱਕ ਤਰ੍ਹਾਂ ਡਰਾਵਾ ਸ਼ਹਿਰਾਂ ਚ ਬੰਦਾ ਪਾ ਲਓ, ਜਿਵੇਂ ਅਗਲੇ ਕਹਿੰਦਾ ਕੱਛੇ ਵਾਲੇ ਆ ਗਏ, ਫਲਾਣੇ ਆ ਗਏ, ਫਲਾਣੇ ਆ ਗਏ, ਕਹਿੰਦੇ ਸੀ ਆਪਾਂ ਜੀ, ਕਹਿੰਦੇ ਜੀ।
ਅਹ ਇੱਥੇ ਪੁਲਿਸ ਪਹੁੰਚੀ ਮੌਕੇ ਤੇ ਕਿ ਨਹੀਂ?
ਹਾਂ, ਪਹੁੰਚਿਆ, ਪੁਲਿਸ ਵਾਕ ਹੋ ਕੇ ਗਈ ਹੈ ਜੀ। ਹਾਂਜੀ ਹਾਂਜੀ।
ਹਾਂ, ਕੀ ਅਨਵਾਸ਼ਨ ਦਾ ਨੂੰ ਪੁਲਿਸ ਨੇ ਕੀ ਭਰੋਸਾ ਦਵਾਇਆ?
ਪੁਲਿਸ ਨੂੰ ਵੀ ਉਹ ਇਹ ਕਹਿੰਦੇ ਵੀ ਅਸੀਂ ਚਲੋ ਇਨਕੁਆਇਰੀ ਕਰਦੇ ਆ ਵਗੈਰਾ, ਜਿਹੜੀ ਗੱਲ ਹੈਗੀ ਹੈ ਕੋਈ ਵੇਖ ਲੈਂਦੇ ਆ ਵੀ ਕੀ ਪ੍ਰੋਗਰਾਮ ਹੈਗਾ, ਕਿਵੇਂ ਨਹੀਂ। ਉਹ ਆਪਦਾ ਪੂਰਾ ਦੇਖ ਦੇਖ ਕੇ ਗਏ ਹੈਗੇ ਆ। ਪੁਲਿਸ ਡਿਪਾਰਟਮੈਂਟ ਪੂਰਾ ਆਇਆ ਸੀ, ਆਪਦਾ ਸਾਰਾ ਕੁਝ ਵੇਖ ਕੇ ਗਏ ਹੈਗੇ ਆ। ਬਾਕੀ ਦੇਖੋ ਕੀ ਹੁੰਦਾ ਹੈ। ਮੈਂ ਤਾਂ ਇਹਨੂੰ ਕੋਈ ਗੱਲ ਨਹੀਂ ਸਮਝਦਾ। ਬਾਕੀ ਠੀਕ ਹੈ, ਬੱਚੀ ਵੀ ਜਿਹੜੀ ਹੈਗੀ ਝੂਠ ਨਹੀਂ ਮਾਰ ਸਕਦੀ।